ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਹਾਂ ਜੀ। ਇੱਕ ਬਾਈ ਕੋਲੇ ਬਾਈ ਸੰਡੀਗੇਟ ਵਿਕਾਊ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ?
ਵਧੀਆ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਸੁਭਾਸ਼ ਆ ਬਾਈ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਬਾਈ ਬਾਜਾਖਾਨਾ 12 ਕਿਲੋਮੀਟਰ ਆ।
ਓਕੇ, ਮੋਬਾਈਲ ਨੰਬਰ ਬੋਲ।
9855830528।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਵੈੜ ਦੇ ਨੇ ਜਰਸੀ ਆ?
ਹਾਂ ਬਾਈ, ਜਰਸੀ ਆ, ਵੱਛੀ ਦਿੱਤੀ ਆ ਇਹਨੇ।
ਕਦੋਂ ਸੂਈ ਆ ਬਾਈ?
ਬਾਈ ਬਸ ਮੰਨ ਲਾ ਅੱਧਾ ਘੰਟਾ ਹੀ ਹੋਇਆ ਸਾਰਾ ਸੂਈ।
ਅੱਧਾ ਘੰਟਾ ਹੋਇਆ, ਬੱਚਾ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬੜੀ ਚੰਗੀ ਹੈ ਨਾ।
ਹਾਂ ਹਾਂ ਬਾਈ।
ਕਿਆ ਬਾਤ ਆ ਬਾਈ, ਬੱਚਾ ਵੱਛੀ ਨੂੰ ਜਨਮ ਦਿੱਤਾ। ਵੱਛੀ ਦੇਖੋ, ਕਿਉਂ ਵੱਛੀ ਨੇ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਵੈੜ ਵੀ ਖੈਰ ਬਹੁਤ ਚੰਗੀ ਹੈ, ਫੇਸ ਦੀ ਬਿਊਟੀ ਦੇਖੋ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਹੋਣਾ ਵੈੜ ਦੇ ਵਿੱਚ ਫੁੱਲ ਆ। ਕਲਰ ਬੜਾ ਚੰਗਾ ਹਨਾ?
ਹਾਂ ਹਾਂ ਬਾਈ ਦੀ।
ਇਹ ਕਲਰ ਦੀ ਮੰਗ ਬਹੁਤ ਆ ਯਾਰ, ਕਿ ਨਹੀਂ ਬਾਈ?
ਹਾਂ ਹਾਂ,
ਚਮਕ ਚਮਕ ਪੂਰੀ ਹੈ, ਥਣ ਬੜਾ ਕਮਾਲ ਦਾ। ਕਿੰਨਾ ਕੁ ਬੋਲਾ ਬੂਲਾ ਬਾਈ ਨੇ ਕੱਢਿਆ ਫਿਰ?
ਹਜੇ ਤਾਂ ਬਾਈ ਸੂਈ ਆ ਹਜੇ, ਮੈਂ ਝੂਠ ਮਾਰੀ ਆਈ ਹੈ ਹਨਾ। ਹਾਂ, ਠੰਡੀ ਸੀਲ ਬਹੁਤ ਹੈ।
ਲੈ ਬਾਈ ਠੰਡੀ ਐ ਇੰਨੀ ਕਾ ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹਾਂ ਹਾਂ ਬਾਈ,
ਚਵਾਈ ਬੜੀ ਚੰਗੀ ਹੈ ਯਾਰ, ਇੱਕ ਨੰਬਰ ਚਵਾਈ ਹੈ, ਜਿਵੇਂ ਮਰਜੀ ਚੋਈ ਚੱਲ।
ਜਮਾ ਇੱਕ ਨੰਬਰ ਆ ਬਾਈ।
ਕਿਆ ਬਾਤ ਆ, ਥਣ ਹੀ ਬੜਾ ਕਮਾਲ ਦਾ ਲੱਗਿਆ ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਹਾਂ, ਜਮਾ ਮੁੱਠੀ ਵਾਲਾ ਭਲਾ ਦੇ ਕੋਈ ਜਵਾਕ ਚੋਈ ਜਾਣ।
ਲੇਵਾ ਵੀ ਕਮਾਲ ਆ ਕਿ ਨਹੀਂ? ਖੋਲੀ ਬਾਈ ਤੋਰੀ। ਜਰਸੀ ਬਰੀਡ ਆ, ਗਰਮੀ ਘੱਟ ਮੰਨੂ, ਫੈਟ ਚੰਗੀ ਆਊਗੀ, ਸੂਈ ਸਵਾਈ, ਜੇਰ ਥੋੜੇ ਟਾਈਮ ਤਾਈਂ ਪੈ ਜਾਣੀ ਹੈ ਨਾ।
ਹਾਂ ਹਾਂ, ਲੜ ਤੁਰ ਪਿਆ ਡਾਕਟਰ।
ਬਿਊਟੀ ਚੈੱਕ ਕਰੋ ਕਰਮਾਂ ਦੀ, ਮੰਗ ਫੁੱਲ ਆ ਜਰਸੀ ਦੀ, ਮਿਲਦੀ ਬਹੁਤ ਘੱਟ ਆ ਬਾਈ। ਤੇ ਕੀ ਮੁੱਲ ਆ ਫਿਰ ਜਾਇਜ਼ ਜਿਹਾ ਖਿੱਚ ਕੇ ਜੀ?
ਡਾਕਟਰ ਮੁੱਲ ਕਰਾਉਣ ਨੂੰ ਤਾਂ ਕੋਈ ਜਿੰਨਾ ਮਰਜ਼ੀ ਕਰਾ ਲੇ, 53,500 ਰੁਪਏ ਦੀ ਬੈਠ ਦੇ ਦਾਂਗੇ।
ਲੈ ਜਾ ਮੜੀ ਹੋਰ ਬਾਈ, 53,500 ਦੀ ਵੜ ਬਾਈ ਕਹਿੰਦਾ ਦੇ ਦਿਆਂਗੇ। ਮੁੱਲ ਕਰਾਉਣਾ ਬਾਈ ਜਿੱਡਾ ਮਰਜ਼ੀ ਕਰਾ ਲਓ, ਵੈੜ ਚੰਗੀ ਹੈ, ਲੇਵਾ ਲੂਵਾ ਬਹੁਤ ਚੰਗਾ, ਸੂਈ ਸਵਾਈ ਬੱਚਾ ਹੀ ਵੱਛੀ ਦੇਤੀ। ਮੁੱਲ ਵੀ ਬਾਈ ਨੇ ਜਾਇਜ਼ ਜਿਹਾ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ, ਮਾਨ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਥਣ ਥੁਣ ਬਹੁਤ ਚੰਗਾ ਲੱਗਿਆ ਕਰਮ ਵਾਲੀ। ਬਾਕੀ ਤੋਰਾ ਚੈੱਕ ਕਰ ਲਓ, ਅਡਰ ਕਮਾਲ ਦਾ, ਢਿੱਲਾਂ ਢੁੱਲਾਂ ਬਹੁਤ ਪਈਆਂ, ਥਣ ਬਹੁਤ ਚੰਗਾ ਲੈ। ਲੇਵਾ ਦੇਖੋ ਬਾਈ, ਪੂਰਾ ਫਿਟਿੰਗ ਵਾਲਾ ਲੇਵਾ ਕਿ ਨਹੀਂ?
ਹਾਂ ਹਾਂ, ਇਹਦਾ ਡਾਕਟਰ ਮੈਂ ਆ ਗੱਭਣੀ ਆ, ਜਿੰਨਾ ਚਿਰ ਜੇਰ ਨਹੀਂ ਪੈਂਦੀ ਹਨਾ, ਜੇ ਜੇਰ ਪੈ ਗਈ ਬੈਠ ਨੇ ਹੋਰ ਦੁੱਗਣਾ ਲੇਵਾ ਕਰ ਲੈਣਾ।
ਸਹੀ ਗੱਲ ਆ ਬਾਈ। ਥਣ ਹੀ ਬਹੁਤ ਕਮਾਲ ਦਾ ਲੱਗਿਆ ਬਾਈ, ਮੁੱਠੀ ਵਾਲਾ ਥਣ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ, ਸੂਈ ਸਵਾਈ ਆ ਬਾਈ।
ਬਾਕੀ ਠੰਡੀ ਸੀਲ ਆ, ਇੰਨੀ ਹੋ ਜਾ ਕੰਮ।
ਅੱਗੇ ਸੰਡੀਗੇਟ ਦਿਖਾਉਂਦੇ ਆ। ਸੰਡੀਗੇਟ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ, ਕਿੰਨਾ ਮਾਡਲ ਹੋਊਗਾ, ਮਾਡਲ ਤਾਂ ਪਤਾ ਨਹੀਂ।
ਪਤਾ ਨਹੀਂ ਡਾਕਟਰ ਕਿਹੜਾ ਮਾਡਲ ਆ, ਉਹ ਆਪਣੇ ਕੋਲੇ ਬਾਹਲਾ ਚਿਰ ਹੋ ਗਿਆ, ਰਿਸ਼ਤੇਦਾਰਾਂ ਦਾ ਸੀਗਾ ਪਿਆ ਇਹਨੂੰ।
ਠੀਕ ਆ ਬਾਈ, ਠੀਕ ਆ ਬਾਈ।
ਉਹ ਤਾਂ ਮੈਨੂੰ ਕਹਿੰਦੇ ਲਾਲ ਆਪਣੇ ਹੁਣ ਪੱਠੇ ਪੁੱਠੇ ਤਾਂ ਹੈ ਨਹੀਂਗੇ, ਮੈਂ ਚੱਲ ਵੇਚ ਹਾਂ।
ਇਹ ਵਿਦਆਊਟ ਗੇਅਰ ਆ ਹਨਾ? ਬਿਨਾਂ ਗੇਅਰ ਤੋਂ ਆ ਇਹ।
ਮੋਟਰ ਤੇ ਮੋਟਰ ਆ ਡਾਕਟਰ ਇਹਦੇ ਨਾਲ ਦੋ ਦੀ ਆ, ਹਿੰਦ ਦੀ ਮੋਟਰ ਆ।
ਉਹ ਨਾਲ ਹੀ ਦਿਓਗੇ?
ਹਾਂ ਹਾਂ ਬਾਈ, ਉਹਦੇ ਨਾਲ ਹੀ ਬਾਈ ਚੱਲਦੀ ਆ, ਉਹ ਪੈ ਜਾਂਦੀ ਆ ਤੇ ਪੁਲੀ।
ਓਕੇ, ਇੱਥੇ ਟਿਕ ਜਾਂਦੀ ਹੈ ਹਨਾ?
ਇੱਥੇ ਮੋਟਰ ਟਿਕ ਜਾਂਦੀ ਆ।
ਇੱਥੇ ਟਿਕ ਜੂਗੀ, ਦੋ ਦੀ ਮੋਟਰ ਆ ਨਾਲ ਬਈ, ਊਂ ਚੱਲਦੀ ਆ ਵਧੀਆ ਮੋਟਰ?
ਹਾਂ ਹਾਂ ਬਾਈ, ਭਲਾ ਚਲਾ ਕੇ ਲੈ ਕੇ ਜਾਵੇ ਕੋਈ ਵੀ।
ਠੀਕ ਆ ਬਾਈ। ਤੇ ਮੇਰੇ ਹਿਸਾਬ ਨਾਲ ਦੂਜਾ ਇਹ ਚਾਲ ਜੀ ਵਾਲਾ ਹਨਾ?
ਹਾਂ ਹਾਂ ਬਾਈ।
ਤੇ ਗੇਅਰ ਵਾਲਾ ਹੈਗਾ?
ਨਹੀਂ ਨਹੀਂ, ਗੇਅਰ ਵਾਲਾ ਨਹੀਂ, ਚਾਲ ਵਾਲਾ ਹੀ ਹੈ, ਜਿਵੇਂ ਆਪਣੇ ਆਮ ਪਹਿਲਾਂ ਸਿੰਡੀਕੇਟ ਹੁੰਦੇ ਸੀ।
ਠੀਕ ਆ, ਉਹ ਆ ਹਨਾ।
ਹਾਂ, ਪਰ ਇਹ ਤੇ ਮੋਟਰ।
ਕਿੰਨੇ ਦਾ ਦੇ ਦੋਗੇ ਫਿਰ ਬਾਈ ਸਹੀ ਜਿਹਾ ਮੁੱਲ?
ਡਾਕਟਰ 7500 ਰੁਪਏ ਦਾ ਦੇ ਦਾਂਗੇ।
7500 ਦਾ ਬਾਈ ਕਹਿੰਦਾ ਦੇ ਦਿਆਂਗੇ। ਬੈਲਟ ਚੜ੍ਹ ਜੂਗੀ ਨਾਲ, ਮੋਟਰ ਧਰੀ ਜਾਊ, ਮੋਟਰ ਸਮੇਤ ਹੀ ਹਨਾ ਬਾਈ?
ਹਾਂ ਹਾਂ ਡਾਕਟਰ, ਟੋਕੇ ਟੂਕੇ ਵਧੀਆ ਪਾਏ ਆ ਨਵੇਂ।
ਠੀਕ ਆ।
ਆਪਣਾ ਚੱਲ ਇੱਥੇ ਪਿਆ ਹੀ ਆ, ਆਪਾਂ ਕਿਹਾ ਚੱਲ ਵੇਚ।
ਸਣੇ ਮੋਟਰ ਬਾਈ ਕਹਿੰਦਾ 7500 ਦਾ ਦੇ ਦਿਆਂਗੇ, ਫਿਰ ਵੀ ਚਲੋ ਮਾਣ ਤਾਣ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਕਿਸੇ ਵੀਰ ਨੂੰ ਬਾਈ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।